ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ ਤੇ ਆਹ ਦੇਖ ਸਕਦੇ ਹੋਗੇ ਤੁਸੀਂ ਸਾਹਮਣੇ ਕੋਠੀ ਹੈਗੀ ਹੈ ਨਹਿਰੀ ਵਿਭਾਗ ਵਾਲਿਆਂ ਦੀ। ਨਹਿਰੀ ਵਿਭਾਗ ਵਾਲਿਆਂ ਦੀ ਕੋਠੀ ਹੈਗੀ ਹੈ, ਜਿੱਥੇ ਕਿ ਆਪਾਂ ਨੂੰ ਪਤਾ ਹੀ ਹੈਗਾ ਕਿ ਅੰਗਰੇਜ਼ਾਂ ਵੇਲੇ ਦੀਆਂ ਇਹ ਕੋਠੀਆਂ ਸੀਗੀਆਂ, ਜਿੱਥੇ ਨਹਿਰੀ ਵਿਭਾਗ ਵਾਲਿਆਂ ਦੀਆਂ ਉਹ ਸਾਰੀਆਂ ਕੋਠੀਆਂ ਨੇਗੀਆਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਸਾਰੀਆਂ ਕੋਠੀਆਂ। ਤੇ ਇੱਥੇ ਦੇ ਕਿਹੜੇ ਹੈਗੇ ਨੇਗੇ ਵੀਰ ਹੁਣ ਜੋ ਸਾਂਭ ਸੰਭਾਲ ਕਰਦੇ ਨੇ ਜਾਂ ਨਹਿਰੀ ਵਿਭਾਗ ਵਾਲੇ ਨੇਗੇ ਹਨਾ, ਉਹਨਾਂ ਨੇ ਇੱਕਦਮ ਐਨ ਪੂਰਾ ਵਧੀਆ ਕਰਕੇ ਐਨ ਨਜ਼ਾਰੇ ਬੰਨ੍ਹ ਤੇ। ਦੇਖੋ ਤੁਸੀਂ ਦੇਖ ਸਕਦੇ ਹੋ ਕਿ ਲੋਕੇਸ਼ਨ ਬਹੁਤ ਘੈਂਟ ਆ ਗਈ। ਤੇ ਇੱਧਰ ਉਹਨਾਂ ਨੇ ਝੌਂਪੜੀਆਂ ਪਾਤੀਆਂ, ਝੌਂਪੜੀਆਂ ਵੀ ਤੁਹਾਨੂੰ ਵਿੱਚੋਂ ਦਿਖਾਉਣੇ ਆ ਕਿ ਬਾਹਲੀ ਘੈਂਟ ਬਣਾਈ ਪਈ ਹੈਗੀ ਯਾਰ। ਕਿੱਥੇ ਇੱਥੇ ਨਾ ਸਮਝ ਲਓ ਵੀ ਸੱਪ ਸੂੰਡੇ ਹੀ ਰਹਿੰਦੇ ਹੁੰਦੇ ਸੀਗੇ, ਬੜਾ ਬੜਾ ਘਾਹ ਹੁੰਦਾ ਸੀਗਾ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਘੈਂਟ ਝੌਂਪੜੀ ਪਾਤੀ ਪਾਈ ਹੈਗੀ। ਤੇ ਝੌਂਪੜੀ ਦੇ ਤੁਹਾਨੂੰ ਵਿੱਚ ਵੀ ਜਾ ਕੇ ਦਿਖਾਉਣਾ ਕਿ ਬਾਹਲੀ ਘੈਂਟ ਝੌਂਪੜੀਆਂ ਪਾਈਆਂ ਹੋਈਆਂ ਨੇ, ਝੌਂਪੜੀ ਪਾਈਆਂ ਨੇ ਤਿੰਨ। ਤੇ ਇੱਥੇ ਮੈਨੂੰ ਲੱਗਦਾ ਵੀ ਕੁਛ ਵਧੀਆ ਕਰਨਗੇ। ਤੇ ਤਾਂ ਦੇਖ ਸਕਦੇ ਹੋ ਕਿ ਅੰਦਰ ਝੌਂਪੜੀਆਂ ਪਾਈਆਂ ਹੋਈਆਂ ਨੇ, ਬਾਹਲੀਆਂ ਘੈਂਟ ਝੌਂਪੜੀਆਂ ਨੇਗੀਆਂ, ਕਿੰਨੀਆਂ ਘੈਂਟ ਝੌਂਪੜੀਆਂ ਨੇਗੀਆਂ ਵਿੱਚ ਐਨ ਪੂਰਾ ਹਨਾ ਰਹਿਣ ਸਹਿਣ ਨੂੰ ਵਧੀਆ ਕੀਤਾ ਹੋਇਆ ਵਾਗਾ। ਵੀਰਾਂ ਦੀਆਂ ਤਿੰਨ ਝੌਂਪੜੀਆਂ ਪਾਈਆਂ ਹੋਈਆਂ ਨੇ ਨਾ। ਕਿੰਨੇ ਵੀ ਨਹਿਰੀ ਵਿਭਾਗ ਦੇ ਬੰਦੇ ਨੇ ਕਿ ਇੱਥੇ ਰਹਿੰਦੇ ਨੇ, ਆਹ ਜਿਨ੍ਹਾਂ ਦੀ ਇੱਥੇ ਡਿਊਟੀ ਹੈਗੀ ਆਪਣੇ ਨਹਿਰੀ ਵਿਭਾਗ ਦੇ ਉੱਤੇ, ਉਹ ਸਾਰਿਆਂ ਨੇ ਇੱਥੇ ਵਧੀਆ ਸਫਾਈ ਕਰਾ ਕੇ ਐਨ ਪੂਰਾ ਵਧੀਆ ਡੈਕੋਰੇਸ਼ਨ ਸਾਰੀ ਵਧੀਆ ਬਣਾਤੀ। ਕਿਉਂਕਿ ਪਹਿਲਾਂ ਇੱਥੇ ਸੀਗਾ ਜੰਗਲ ਹੀ ਹੁੰਦਾ ਸੀਗਾ, ਕਿਹੜੀ ਉਹ ਸਾਹਮਣੇ ਰਹਿਣਗੇ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਲਾਈ ਹੋਈ ਹੈਗੀ। ਇੱਥੇ ਕੰਧਾਂ ਹੁੰਦੀਆਂ ਸੀਗੀਆਂ, ਕੰਧਾਂ ਹੁਣ ਡੇਪੀਆਂ ਸੀਗੀਆਂ ਮੀਂਹ ਦੇ ਕਾਰਨ, ਮੀਂਹ ਨਾਲ ਪੁਰਾਣੀਆਂ ਕੰਧਾਂ ਹੋ ਗਈਆਂ ਸੀਗੀਆਂ ਖੋਖਲੀਆਂ, ਉਹ ਡੇਪੀਆਂ ਸੀਗੀਆਂ। ਤੇ ਆਹ ਦੇਖੋ ਰੰਗ ਰੁੰਗ ਕਰਕੇ ਪਹਿਲਾਂ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇਹੋ ਜਿਹਾ ਹੁੰਦਾ ਸੀਗਾ ਪਹਿਲਾਂ, ਕਿਵੇਂ ਹਨਾ ਘਾਹ ਘੂ ਹੋਇਆ ਹੋਇਆ ਵਾਗਾ ਉਹ ਸਾਹਮਣੇ ਵਾਲੇ 'ਚ ਤੁਸੀਂ ਦੇਖ ਸਕਦੇ ਹੋ, ਪਹਿਲਾਂ ਇਹੋ ਜਿਹਾ ਹੁੰਦਾ ਸੀ। ਤੇ ਹੁਣ ਆਹ ਰੰਗ ਕਰਕੇ ਇਹੋ ਜਿਹਾ ਬਣਾਤਾ ਬਾਈ ਨੇ, ਬਾਹਲਾ ਘੈਂਟ ਵੱਟ ਕੱਢੇ ਪੈਣਾ, ਐਨ ਨਜ਼ਾਰੇ ਹੀ ਬੰਨੇ ਪੈਣੇ, ਪੂਰੀ ਐਨ ਸਫਾਈ ਕਰਕੇ ਪੱਥਰ ਪੁੱਥਰ ਲਾ ਕੇ ਵਧੀਆ ਬਣਾਤਾ ਵਾਗਾ। ਤੇ ਹੋ ਮੈਨੂੰ ਲੱਗਦਾ ਸ਼ਾਇਦ ਇੱਥੇ ਕੋਈ ਨਾ ਕੋਈ ਰੈਸਟੋਰੈਂਟ ਜਾਂ ਕੁਛ ਨਾ ਕੁਛ ਕਰਨਗੇ ਜਿਹੜਾ ਬਾਈ ਹੋਣੀ। ਬਾਹਲਾ ਘੈਂਟ ਬਣਾਇਆ ਪਿਆ ਵਾ। ਨਾਲ ਨਹਿਰੀ ਵਿਭਾਗ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਆਪਾਂ ਵੀ ਇੰਨਾ ਵਧੀਆ, ਜਿੱਥੇ ਇੱਥੇ ਸਾਨੂੰ ਅੰਦਰ ਵੜਦਿਆਂ ਨੂੰ ਵੀ ਕਈ ਵਾਰ ਡਰ ਲੱਗਦਾ ਹੁੰਦਾ ਸੀਗਾ। ਇਹ ਲੋਕੇਸ਼ਨ ਆ ਗਈ ਵੀਰੋ ਰਾੜਾ ਸਾਹਿਬ ਵਾਲੀ। ਆਹ ਨਹਿਰ ਆ ਗਈ ਜਿਹੜੀ ਸਾਹਮਣੇ ਪਰਲੇ ਪਾਸੇ ਨਹਿਰ ਚੱਲਦੀ ਹੈ, ਉਹ ਰਾੜਾ ਸਾਹਿਬ ਵੱਲ ਨੂੰ ਜਾਂਦੀ ਹੈਗੀ। ਤੇ ਸਾਹਮਣੇ ਗੁਰਦੁਆਰਾ ਵਾਗਾ ਦਮਦਮਾ ਸਾਹਿਬ, ਰਾੜਾ ਸਾਹਿਬ ਵਾਲੀ ਨਹਿਰ ਆ ਗਈ ਤੇ ਸਾਹਮਣੇ ਗੁਰਦੁਆਰਾ ਦਮਦਮਾ ਸਾਹਿਬ ਆ ਗਿਆ। ਤੇ ਇੱਥੇ ਲੋਕੇਸ਼ਨ ਆ ਗਈ ਜਿਹੜੀ ਆਪਾਂ ਪਾਈ ਹੋਈ ਆ ਗਈ ਜਗੇੜਿਆ ਜਗੇੜੇ ਵਾਲੀ ਨਹਿਰ ਦੇ ਉੱਤੇ ਲੋਕੇਸ਼ਨ ਆ ਗਈ। ਤੇ ਯਾਰ ਉਹ ਸਮਝ ਲਓ ਵੀ ਇੱਥੇ ਆ ਕੇ ਨਜ਼ਾਰਾ ਹੀ ਕੁਝ ਵੱਖਰਾ ਹੀ ਹੈਗਾ, ਵੀ ਵੱਖਰਾ ਹੀ ਰੰਗ ਪ੍ਰਬੰਧ ਕੀਤਾ ਹੋਇਆ ਵਗਾ ਵੀਰ ਉਹਨਾਂ ਦਾ, ਬਾਹਲਾ ਘੈਂਟ ਕੀਤਾ ਹੋਇਆ ਵਗਾ, ਨਜ਼ਾਰੇ ਬੰਨੇ ਹੋਏ ਨੇ ਕਿ ਕੋਈ ਕਸਰ ਨਹੀਂ ਛੱਡੀ ਹੈਗੀ ਵੀ ਇੱਥੇ ਨਾ ਹੋਵੇ। ਦਿਲੋਂ ਉਹੀ ਚੱਸ ਜੀ ਹੋ ਜਾਂਦੀ ਹੈਗੀ ਦਿਲ ਨੂੰ ਆ ਕੇ ਇੱਥੇ ਵੀ ਯਾਰ ਅੰਦਰ ਜਾ ਕੇ ਦੇਖ ਕੇ ਆਈਏ ਆਪਾਂ ਨਾ। ਪਹਿਲਾਂ ਆਪਾਂ ਵੀਰ ਉਹਨਾਂ ਤੋਂ ਪੁੱਛਿਆ ਵਗਾ ਵੀ ਵੀਰ ਜੀ ਅਸੀਂ ਵੀਡੀਓ ਬਣਾ ਸਕਦੇ ਹਾਂ? ਵੀਰ ਉਹਨੀ ਕਹਿੰਦੇ ਵੀ ਬਣਾ ਸਕਦੇ ਹੋਗੇ ਤੁਸੀਂ, ਕੋਈ ਦਿੱਕਤ ਨਹੀਂ ਹੈਗੀ ਨਾ, ਵੀ ਉਹਨਾਂ ਤੋਂ ਬਗੈਰ ਪੁੱਛੇ ਤੋਂ ਆਪਾਂ ਬਣਾ ਵੀ ਨਹੀਂ ਸਕਦੇ। ਪਰ ਆਹ ਦੇਖੋ ਦਰਖਤ ਐਨ ਪੂਰੇ ਹਰੇਵਾਈ ਕੀਤੀ ਹੋਈ ਹੈਗੀ। ਪਹਿਲਾਂ ਇੱਥੇ ਬੜਾ ਬੜਾ ਘਾਹ ਹੁੰਦਾ ਸੀਗਾ, ਘਾਹ ਦੇ ਨਾਲ ਇੱਥੇ ਕੁੱਤੇ ਸੱਪ ਸੂੰਡੀਆਂ ਬਹੁਤ ਹੀ ਸਮਝ ਲਓ ਵੀ ਆਉਂਦਿਆਂ ਨੂੰ ਵੀ ਸਾਨੂੰ ਡਰ ਲੱਗਦਾ ਹੁੰਦਾ ਸੀ ਵੀ ਇੱਧਰ ਨੂੰ ਜਾ ਨਹੀਂ ਸਕਦੇ ਕਿਤੇ। ਅੱਜ ਕੱਲ੍ਹ ਇਹ ਪੂਰਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਵਾਗਾ। ਇਹ ਕੋਠੀ ਫੁੱਲ ਚਰਚਾ ਦੇ ਵਿੱਚ ਆਈ ਹੋਈ ਹੈਗੀ, ਸਾਫ ਸਫਾਈ ਵੀਰ ਉਹਨਾਂ ਨੇ ਇੰਨੀ ਕੀਤੀ ਹੋਈ ਹੈਗੀ।